ਵਾਟਰ ਕੂਲਰ ਲਿਆਂਦਾ ਹੈ। Thank you six.
ਨੇ ਦੇਖਿਆ ਕਿ ਬੱਚਿਆਂ ਨੇ ਪਾਣੀ ਜਿਹੜਾ ਆ ਉਹ ਨੋਰਮਲ ਟੂਟੀਆਂ ਦਾ ਪੀ ਰਹੇ ਆ, ਨਾ ਟੈਂਕੀ ਦਾ, ਮੋਟਰ ਦਾ ਪਾਣੀ ਹੈ। ਸੋ ਫਿਰ ਉਹਨਾਂ ਨੇ ਦੇਖਿਆ ਕਿ ਗਰਮੀ ਦੇ ਕਰਕੇ ਬੱਚਿਆਂ ਲਈ ਠੰਡਾ ਪਾਣੀ।
ਨਵਜੋਤ ਮਾਡਲ ਸਕੂਲ ਹੈ, ਉੱਥੇ ਤੁਸੀਂ ਪਹੁੰਚੇ, ਸ਼ਿਰਕਤ ਕੀਤੀ ਹੈ, ਤਾਂ ਇੱਥੇ ਤੁਸੀਂ ਪਹੁੰਚ ਕੇ ਇੱਕ ਵਾਟਰ ਕੂਲਰ ਜਿਹੜਾ ਭੇਟ ਕੀਤਾ ਹੈ, ਕਿਵੇਂ ਉਪਰਾਲਾ ਹੈ?
ਪਿਛਲੀ ਵਾਰੀ ਆਣ ਕੇ ਉਹਨਾਂ ਦੇਖਿਆ ਬੱਚਿਆਂ ਵਾਸਤੇ ਪਾਣੀ ਠੰਡਾ ਪੀਣ ਵਾਸਤੇ ਹੈ ਨਹੀਂ ਹੈ, ਤੇ ਉਹਨਾਂ ਨੇ ਇਹ ਵੀ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹੈਗੇ ਜਿਹਨਾਂ ਸਾਡੇ ਸਕੂਲ ਬੱਚਿਆਂ ਨੂੰ ਵਾਟਰ ਕੂਲਰ ਗਿਫਟ ਕੀਤਾ ਹੈਗਾ ਬੱਚਿਆਂ ਦੀ ਯਾਨੀ ਕਿ ਠੰਡਾ ਪਾਣੀ ਪੀਣ ਵਾਸਤੇ। ਸਿੱਖਸ ਆਫ ਅਮਰੀਕਾ ਅਸੀਂ ਬਹੁਤ ਬਹੁਤ ਧੰਨਵਾਦੀ ਹੈਗੇ।
ਹਮੇਸ਼ਾ ਜ਼ਰੂਰਤਮੰਦਾਂ ਦੀ ਸਹਾਇਤਾ ਲਈ ਅੱਗੇ ਰਹਿਣ ਵਾਲੇ ਸਿੱਖਸ ਆਫ ਅਮਰੀਕਾ ਦੇ ਵੱਲੋਂ ਇੱਕ ਵਾਰ ਫਿਰ ਤੋਂ ਉਪਰਾਲਾ ਕੀਤਾ ਗਿਆ ਹੈ। ਵੱਧਦੀ ਹੋਈ ਗਰਮੀ ਦੇ ਮੱਦੇਨਜ਼ਰ ਸਕੂਲ ਦੇ ਵਿੱਚ ਪਾਣੀ ਦਾ ਫਿਲਟਰ ਕੂਲਰ ਦਿੱਤਾ ਗਿਆ। ਦਰਅਸਲ ਹੁਸ਼ਿਆਰਪੁਰ ਦੇ ਪਿੰਡ ਚੱਕ ਬਾਮੂ ਦੇ ਵਿੱਚ ਜਸਵੰਤ ਸਿੰਘ ਨਵਜੋਤ ਮਾਡਲ ਸਕੂਲ ਦੇ ਵਿੱਚ ਇਹ ਫਿਲਟਰ ਕੂਲਰ ਸੇਵਾ ਦੇ ਵਿੱਚ ਬੱਚਿਆਂ ਲਈ ਦਿੱਤਾ ਗਿਆ। ਇਸ ਸਕੂਲ ਵਿੱਚ ਪਾਣੀ ਲਈ ਵਾਟਰ ਕੂਲਰ ਦੀ ਬਹੁਤ ਜ਼ਰੂਰਤ ਸੀ, ਇਸ ਲਈ ਸੰਸਥਾ ਦੇ ਹੱਥ ਅੱਗੇ ਵਧਾਇਆ ਤੇ ਬੱਚਿਆਂ ਨੂੰ ਇਸ ਗਰਮੀ ਤੋਂ ਰਾਹਤ ਦੇਣ ਦੇ ਲਈ ਇਹ ਵੱਡਾ ਉਪਰਾਲਾ ਕੀਤਾ ਗਿਆ। ਸੰਸਥਾ ਦੇ ਅਹੁਦੇਦਾਰਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਹ ਸੇਵਾ ਇਸ ਲਈ ਕੀਤੀ ਗਈ ਹੈ ਤਾਂ ਜੋ ਵੱਧਦੀ ਹੋਈ ਗਰਮੀ ਵਿੱਚ ਬੱਚਿਆਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ।
ਸਤਿ ਸ਼੍ਰੀ ਅਕਾਲ ਜੀ, ਅਮੇਜ਼ਿੰਗ ਟੀਵੀ ਦੇਖ ਰਹੇ ਹੋ ਤੇ ਅਸੀਂ ਇਸ ਟਾਈਮ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਚੱਕ ਭਾਨੂ ਜਿਹੜਾ ਪਿੰਡ ਹੈ ਉਸ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਜਵੰਤ ਸਿੰਘ ਨਵਜੋਤ ਮਾਡਲ ਸਕੂਲ ਹੈ, ਜਿੱਥੇ ਚੱਕ ਭਾਨੂ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਬੜਾ ਵੱਡਾ ਉਪਰਾਲਾ ਕੀਤਾ ਗਿਆ ਹੈ ਸਿੱਖ ਆਫ ਅਮਰੀਕਾ ਵੱਲੋਂ। ਤੁਸੀਂ ਦੇਖ ਸਕਦੇ ਹੋ ਕਿ ਨੰਨੇ ਮੁੰਨੇ ਬੱਚੇ ਜਿਹੜੇ ਇੱਥੇ ਮੌਜੂਦ ਹੈ ਸਕੂਲ ਦੇ ਵਿੱਚ। ਤਾਂ ਸਿੱਖ ਆਫ ਅਮਰੀਕਾ ਵੱਲੋਂ ਇੱਥੇ ਇੱਕ ਵੱਡਾ ਉਪਰਾਲਾ ਜਿਹੜਾ ਕਿ ਸਿੱਖ ਆਫ ਅਮਰੀਕਾ ਹਮੇਸ਼ਾ ਜਿਹੜੀ ਹੈ ਲੋਕਾਂ ਦਾ ਮਸੀਹਾ ਬਣ ਕੇ ਖੜਦੀ ਹੈ। ਤਾਂ ਸਿੱਖ ਆਫ ਅਮਰੀਕਾ ਜਿਹੜੀ ਹੈ ਸੰਸਥਾ, ਉਸ ਦੇ ਵੱਲੋਂ ਜਿਹੜਾ ਇੱਕ ਵਾਟਰ ਕੂਲਰ ਜਿਹੜਾ ਇੱਥੇ ਭੇਟ ਕੀਤਾ ਗਿਆ ਹੈ। ਤਾਂ ਸਾਡੇ ਵਿੱਚ ਮੌਜੂਦ ਜਿਹੜੇ ਸਕੂਲ ਸਟਾਫ ਵੀ ਹੈ, ਬੱਚੇ ਵੀ ਹੈ, ਤਾਂ ਸਿੱਖ ਆਫ ਅਮਰੀਕਾ the team ਵੀ ਹੈ। ਪਹਿਲਾਂ ਤਾਂ ਗੱਲਬਾਤ ਕਰਾਂਗੇ ਸਿੱਖ ਆਫ ਅਮਰੀਕਾ ਦੇ ਜਿਹੜੇ ਟੀਮ ਦੇ ਮੈਂਬਰ ਨੇ ਉਹਨਾਂ ਨਾਲ ਕਿ ਅੱਜ ਤੁਸੀਂ ਇਹ ਵੱਡਾ ਜਿਹੜਾ ਉਪਰਾਲਾ ਕੀਤਾ, ਕਿਵੇਂ ਤੁਹਾਡੇ ਧਿਆਨ ਦੇ ਵਿੱਚ ਆਇਆ ਕਿ ਇੱਕ ਜਵੰਦ ਸਿੰਘ ਜਿਹੜਾ ਹੈ, ਨਵਜੋਤ ਮਾਡਲ ਸਕੂਲ ਹੈ, ਉੱਥੇ ਤੁਸੀਂ ਪਹੁੰਚੇ, ਸ਼ਿਰਕਤ ਕੀਤੀ ਹੈ, ਤਾਂ ਇੱਥੇ ਤੁਸੀਂ ਪਹੁੰਚ ਕੇ ਇੱਕ ਬੜੀ ਵੱਡੀ ਗੱਲ ਹੁੰਦੀ ਹੈ, ਲੋਕ ਜਿਹੜੇ ਨੇ ਛਬੀਲਾਂ ਜਿਹੜੀਆਂ ਲਾਉਂਦੇ ਨੇ, ਤਾਂ ਤੁਸੀਂ ਵੀ ਵੱਡਾ ਉਪਰਾਲਾ ਕੀਤਾ ਹੈ ਕਿ ਇੱਕ ਸੰਸਥਾ ਵੱਲੋਂ ਇੱਥੇ ਜਿਹੜਾ ਇੱਕ ਵਾਟਰ ਕੂਲਰ ਜਿਹੜਾ ਭੇਟ ਕੀਤਾ ਹੈ, ਕਿਵੇਂ ਉਪਰਾਲਾ ਹੈ?
ਸਿੱਖ ਆਫ ਅਮੈਰੀਕਾ ਵੱਲੋਂ ਪਹਿਲਾਂ ਵੀ ਬਹੁਤ ਉਪਰਾਲੇ ਕੀਤੇ ਜਾ ਰਹੇ ਨੇ, ਜਿੱਦਾਂ ਕਸ਼ਮੀਰ ਦੇ ਵਿੱਚ ਕਿ ਗ੍ਰੰਥੀ ਸਿੰਘ ਨੂੰ ਚੈੱਕ ਵੀ ਦਿੱਤੇ ਗਏ ਨੇ, ਹੋਰ ਵੀ ਕਾਫੀ ਲੋਕਾਂ ਦੇ ਵਿਆਹ ਸ਼ਾਦੀਆਂ ਦੇ ਵਿੱਚ ਵੀ ਉਪਰਾਲੇ ਕੀਤੇ ਜਾ ਰਹੇ ਨੇ, ਅਤੇ ਜਿੱਦਾਂ ਹੁਣ ਸਕੂਲ ਦੇ ਵਿੱਚ ਵੀ ਵਾਟਰ ਕੂਲਰ ਦੀ ਸੁਵਿਧਾ ਦਿੱਤੀ ਗਈ ਹੈ ਜੀ।
ਲੱਗਦਾ ਕਿ ਇਸ ਚੀਜ਼ ਦੀ ਜਿਹੜੀ ਹੈ ਨੀਡ ਹੈ ਕਿ ਬੱਚੇ ਜਿਹੜੇ ਨੇ ਉਹਨਾਂ ਦੇ ਤੱਕਰ ਜਿਹੜਾ ਪਿਉਰੀਫਾਈ ਜਿਹੜਾ ਵਾਟਰ ਜਿਹੜਾ ਹੈ ਪਹੁੰਚਣਾ ਚਾਹੀਦਾ, ਬੱਚੇ ਜਿਹੜੇ ਹੁੰਦੇ ਨੇ ਇਹਨਾਂ ਦੀ ਸਿਹਤ ਦਾ ਜਿਹੜਾ ਬਿਲਕੁਲ ਧਿਆਨ ਰੱਖਣਾ ਚਾਹੀਦਾ।
ਹਾਂਜੀ, ਜ਼ਰੂਰ ਜੀ, ਕਿਉਂਕਿ ਪਿਉਰੀਫਾਈ ਹੈਗਾ ਵਾ ਅਤੇ ਇਸ ਕਰਕੇ ਇਹਨਾਂ ਨੂੰ ਸਾਰੇ ਬੱਚਿਆਂ ਨੂੰ, ਕਿਉਂਕਿ ਟੂਟੀਆਂ ਦਾ ਪਾਣੀ ਪੀ ਰਹੇ ਸੀਗੇ ਪਹਿਲਾਂ, ਅਤੇ ਹੁਣ ਫਿਲਟਰ ਲੱਗਾ ਹੈ ਅਤੇ ਹੁਣ ਫਿਲਟਰ ਦਾ ਪਾਣੀ ਪੀਓਗੇ ਜੀ।
ਜੀ ਬਿਲਕੁਲ, ਬੱਚਿਆਂ ਨੂੰ ਵੈਸੇ ਤਾਂ ਜਿਹੜਾ ਟੂਟੀਆਂ ਦਾ ਪਾਣੀ ਪਹਿਲਾਂ ਹੀ ਸਕੂਲ ਵੱਲੋਂ ਜਿਹੜਾ ਸ਼ੁੱਧ ਦਿੱਤਾ ਜਾ ਰਿਹਾ ਸੀਗਾ, ਪਰ ਉਪਰਾਲਾ ਜਿਹੜਾ ਵੱਡਾ ਹੁੰਦਾ ਆਪੋ ਆਪਣੇ ਤਰੀਕੇ ਦੇ ਨਾਲ। ਤਾਂ ਸਟਾਫ ਸਾਡੇ ਵਿੱਚ ਮੌਜੂਦ ਹੈ, ਗੱਲਬਾਤ ਕਰਦੇ ਹਾਂ ਕਿ ਅੱਜ ਸਿੱਖ ਆਫ ਅਮਰੀਕਾ ਵੱਲੋਂ ਵੱਡਾ ਜਿਹੜਾ ਉਪਰਾਲਾ ਕੀਤਾ ਗਿਆ, ਸਕੂਲ ਦੇ ਵਿੱਚ ਤੁਹਾਡੇ ਪਹੁੰਚੇ ਨੇ, ਤਾਂ ਠੰਡਾ ਜਿਹੜਾ ਸ਼ੀਤਲ ਜਲ ਹੈ, ਇਸ ਦਾ ਵੱਡਾ ਜਿਹੜਾ ਪੁੰਨ ਹੁੰਦਾ ਤੇ ਬੱਚਿਆਂ ਤੱਕ ਔਰ ਸਟਾਫ ਤੱਕ ਜਿਹੜਾ ਪਹੁੰਚ ਰਿਹਾ।
Thank you. ਸਭ ਤੋਂ ਪਹਿਲਾਂ ਤਾਂ thanks ਸਿੱਖਸ ਆਫ ਅਮਰੀਕਾ ਦਾ। ਇਹਨਾਂ ਨੇ ਥਰਡ ਟਾਈਮ ਸਾਡੀ ਹੈਲਪ ਕੀਤੀ ਆ, ਡੋਨੇਟ ਕੀਤਾ ਇਹਨਾਂ ਨੇ ਸਾਨੂੰ ਵਾਟਰ ਕੂਲਰ। ਪਹਿਲਾਂ ਵੀ ਕਾਫੀ ਹੈਲਪ ਕੀਤੀ ਆ ਸਟੂਡੈਂਟਸ ਦੀ। ਪਹਿਲਾਂ ਸਭ ਤੋਂ ਪਹਿਲਾਂ ਇਹਨਾਂ ਨੇ ਕੋਟੀਆਂ, ਸਵੈਟਰ ਵਗੈਰਾ ਦਿੱਤੇ, ਬੁੱਕਸ ਵਗੈਰਾ, ਕਾਪੀਆਂ ਦਿੱਤੀਆਂ। ਫਿਰ ਸੈਕਿੰਡ ਟਾਈਮ ਗਰਲਸ ਨੂੰ ਸਾਈਕਲਸ ਦਿੱਤੇ। ਹੁਣ ਇਸ ਟਾਈਮ ਉਹਨਾਂ ਨੇ ਦੇਖਿਆ ਕਿ ਬੱਚਿਆਂ ਨੇ ਪਾਣੀ ਜਿਹੜਾ ਆ ਉਹ ਨੋਰਮਲ ਟੂਟੀਆਂ ਦਾ ਪੀ ਰਹੇ ਆ ਨਾ ਟੈਂਕੀ ਦਾ, ਮੋਟਰ ਦਾ ਪਾਣੀ ਹੈ। ਸੋ ਫਿਰ ਉਹਨਾਂ ਨੇ ਦੇਖਿਆ ਕਿ ਗਰਮੀ ਦੇ ਕਰਕੇ ਬੱਚਿਆਂ ਲਈ ਠੰਡਾ ਪਾਣੀ ਨਹੀਂ ਹੈਗਾ, ਫਿਰ ਉਹਨਾਂ ਨੇ ਹੁਣ ਵਾਟਰ ਕੂਲਰ ਦੇ ਤਾ। So thank you so much Sikh of America team.
ਤਾਂ ਸਾਡੇ ਵਿੱਚ ਹੋਰ ਵੀ ਸਟਾਫ ਮੈਂਬਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜਿਹੜੇ ਇੱਥੇ ਸਕੂਲ ਦੇ ਸਟਾਫ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਇਹ ਕਰਦੇ ਹਾਂ ਕਿ ਸਿੱਖ ਆਫ ਅਮਰੀਕਾ ਵੱਲੋਂ ਅੱਜ ਜਿਹੜਾ ਵੱਡਾ ਉਪਰਾਲਾ ਕੀਤਾ ਗਿਆ, ਕੀ ਕਹਿਣਾ ਹੈ?
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਿੱਖਸ ਆਫ ਅਮਰੀਕਾ ਕੇ, ਜਿਨ੍ਹਾਂ ਨੇ ਸਾਡੇ ਸਕੂਲੋਂ ਪਿੱਛੇ ਦੋ ਹੈਲਪ ਕੀਤੀ ਹੈਗੀ ਬੱਚਿਆਂ ਨੂੰ, ਕਿਤਾਬਾਂ, ਸਕੂਲ ਯੂਨੀਫਾਰਮ ਵਗੈਰਾ ਦਿੱਤੀਆਂ ਅਤੇ ਹੁਣ ਪਿੱਛੇ ਭਾਜੀ ਨੇ ਸਾਈਕਲ ਵੀ ਯਾਨੀ ਕਿ ਬੱਚਿਆਂ ਨੂੰ ਸਹਾਇਤਾ ਕੀਤੀ ਸੀ। ਅਤੇ ਹੁਣ ਪਿਛਲੀ ਵਾਰੀ ਆਣ ਕੇ ਉਹਨਾਂ ਦੇਖਿਆ ਬੱਚਿਆਂ ਵਾਸਤੇ ਪਾਣੀ ਠੰਡਾ ਪੀਣ ਵਾਸਤੇ ਹੈ ਨਹੀਂ ਹੈ, ਅਤੇ ਉਹਨਾਂ ਨੇ ਇਹ ਵੀ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹੈਗੇ, ਜਿਹਨਾਂ ਸਾਡੇ ਸਕੂਲ ਬੱਚਿਆਂ ਨੂੰ ਵਾਟਰ ਕੂਲਰ ਗਿਫਟ ਕੀਤਾ ਹੈਗਾ ਬੱਚਿਆਂ ਦੀ ਯਾਨੀ ਕਿ ਠੰਡਾ ਪਾਣੀ ਪੀਣ ਵਾਸਤੇ। ਸਿੱਖਸ ਆਫ ਅਮਰੀਕਾ ਅਸੀਂ ਬਹੁਤ ਬਹੁਤ ਧੰਨਵਾਦੀ ਹੈਗੇ।
ਲੱਗਦਾ ਹੈ ਕਿ ਸਿੱਖ ਆਫ ਅਮਰੀਕਾ ਵੱਲੋਂ ਵੱਡੇ ਉਪਰਾਲੇ ਜਿਹੜੇ ਕੀਤੇ ਜਾਂਦੇ, ਵਿੱਦਿਆ ਦਾ ਦਾਨ ਸਭ ਤੋਂ ਵੱਡਾ ਦਾਨ ਹੁੰਦਾ ਹੈ, ਪਾਣੀ ਦਾ ਦਾਨ ਜਿਹੜਾ ਵੱਡਾ ਹੁੰਦਾ ਹੈ ਕਿ ਜਲ ਜਿਹੜਾ ਉਹ ਠੰਡਾ ਜਿਹੜਾ ਸ਼ੀਤਲ ਜਿਹੜਾ ਉਹ ਪਿਓਰ ਔਰ ਜਿਹੜਾ ਬੱਚਿਆਂ ਤੱਕ ਪਹੁੰਚਣਾ ਚਾਹੀਦਾ, ਸਟਾਫ ਤੱਕ ਪਹੁੰਚਣਾ ਚਾਹੀਦਾ। ਲੱਗਦਾ ਕਿ ਜਿਹੜੇ ਬੱਚੇ ਦੂਰੋਂ ਦਰਿੱਡੋਂ ਆਉਂਦੇ ਨੇ, ਉਹਨਾਂ ਨੂੰ ਕਈ ਵਾਰੀ ਗਰਮੀ ਦੇ ਵਿੱਚ ਮੁਸ਼ਕਲ ਹੁੰਦੀ ਹੈ, ਬਾਈਕ ਨੂੰ ਹੱਥ ਦੇ ਕੇ ਆਉਂਦੇ ਨੇ, ਤਾਂ ਸਿੱਖ ਆਫ ਅਮਰੀਕਾ ਵੱਡੇ ਉਪਰਾਲੇ ਕਰ ਰਹੀ ਹੈ, ਜਿਨ੍ਹਾਂ ਨੂੰ ਬੱਚਿਆਂ ਨੂੰ ਸਾਈਕਲ ਵੀ ਮੁਹੱਈਆ ਕਰਾਏ ਨੇ।
ਹਾਂਜੀ, ਮੈਂ ਕਿਹਾ ਉਹ ਅੱਗੇ ਪਿੱਛੇ ਭਾਜੀ ਨੇ ਬਹੁਤ ਗਰਮੀਆਂ 'ਚ ਬੱਚੇ ਦੇਖਦੇ ਹੋਏ ਤਾਂ ਬੱਚੇ ਤੁਰ ਕੇ ਆਉਂਦੇ, ਤਾਂ ਉਹਨਾਂ ਦੇ ਵਾਸਤੇ ਭਾਜੀ ਯਾਨੀ ਕਿ ਸਰ ਆਏ ਸੀ, ਸਰ ਨੇ ਇਹ ਦੇਖਿਆ, ਬੱਚੇ ਵਾਸਤੇ ਸਾਈਕਲ ਗਿਫਟ ਕੀਤੀ। ਫਿਰ ਸਰ ਨੇ ਆਣ ਕੇ ਦੇਖਿਆ ਪਾਣੀ ਦੀ ਬਹੁਤ ਸਮੱਸਿਆ ਹੈ, ਗਰਮ ਪਾਣੀ ਬੱਚੇ ਪੀਂਦੇ ਸੀ, ਅਤੇ ਉਹਨਾਂ ਵਾਸਤੇ ਬੱਚਿਆਂ ਵਾਸਤੇ ਵਾਟਰ ਕੂਲਰ ਦੀ ਯਾਨੀ ਕਿ ਮੁਹੱਈਆ ਕਰਾਇਆ। ਅਸੀਂ ਬਹੁਤ ਬਹੁਤ ਧੰਨਵਾਦੀ ਇਹਨਾਂ ਦੇ ਸਰ।
ਵਾਟਰ ਕੂਲਰ ਲਿਆਂਦਾ ਹੈ। Thank you Sikhs of America.
ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਕੌਰ।
ਅੱਛਾ ਜੀ, ਤਾਂ ਤੁਹਾਨੂੰ ਲੱਗਦਾ ਹੈ ਕਿ ਪਾਣੀ ਜਿਹੜਾ ਹੈ ਸਾਡੇ ਵਾਸਤੇ ਬਹੁਤ ਵਧੀਆ ਹੈ, ਜਿਹੜਾ ਸ਼ੁੱਧ ਪਾਣੀ ਜਿਹੜਾ ਉਹ ਪੀਣਾ ਚਾਹੀਦਾ ਹੈ?
ਯੈਸ।
ਕੀ ਨਾਮ ਹੈ ਤੁਹਾਡਾ?
ਹਰਿਨ ਕੌਰ।
ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਸਾਡੇ ਲਈ ਵਾਟਰ ਕੂਲਰ ਲੈ ਕੇ ਆਏ, ਤੁਹਾਡਾ ਲਈ ਸ਼ੁਕਰੀਆ। ਸਿੱਖਸ ਆਫ ਅਮਰੀਕਾ ਉਹਨਾਂ ਦਾ thank you.
ਕੀ ਨਾਮ ਹੈ ਤੁਹਾਡਾ?
ਯਾਮਿਕਾ।
ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਇੰਨੀ ਗਰਮੀ 'ਚ ਵਾਟਰ ਕੂਲਰ ਲਿਆਏ ਹੋ, thank you ਬੋਲਿਆ ਜਾਂਦਾ ਹੈ ਸਿੱਖਸ ਆਫ ਅਮਰੀਕਾ।